ਮੈਂ ਦੇਖ ਰਿਹਾ ਸੀ ਰਵਨੀਤ ਬਿੱਟੂ, ਜਿਹੜੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਮੈਂ ਹੈਰਾਨ ਹੁੰਦਾ ਹੈ, ਸਿਆਸਤ ਜਿਹੜੀ ਹੈ ਇਸ ਕਦਰ ਵੀ ਜਿਹੜੀ ਹੈ ਗਿਰ ਸਕਦੀ ਹੈ। ਆਪ ਜੀ ਦੇ ਧਿਆਨ ਦੇ ਵਿੱਚ ਇੱਕ ਵੀਡੀਓ ਜਿਹੜੀ ਹੈ ਬਾਰ-ਬਾਰ ਕੱਟ ਕੇ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਜਿਹੜੀ ਸੰਜੀਵ ਅਰੋੜਾ ਜੀ ਦੀ, ਜਿਹਦੇ ਵਿੱਚ ਉਹ ਇੱਕ ਉਹਨਾਂ ਦੀ ਵੀਡੀਓ ਨੂੰ ਇਹ ਦਰਸਾ ਰਹੇ ਨੇ ਵੀ ਉਹ ਸ਼ਹੀਦਾਂ ਦੀ ਜਿਹੜੀ ਹੈ ਉਹ ਉਹਨਾਂ ਦਾ ਨਾਮ ਲਈ ਉਹਨਾਂ ਪ੍ਰਤੀ ਇੱਜ਼ਤ ਨਹੀਂ ਹੈ। ਮੈਂ ਹੈਰਾਨ ਹੋ ਰਿਹਾ। ਸੋ ਉਸ ਵੀਡੀਓ ਨੂੰ ਜੇ ਚੰਗੀ ਤਰ੍ਹਾਂ ਤੁਸੀਂ ਜ਼ੂਮ ਕਰਕੇ ਜਾਂ ਚੰਗੀ ਤਰ੍ਹਾਂ ਤੁਸੀਂ ਦੇਖੋਗੇ, ਉੱਥੋਂ ਦੇ ਲੋਕ ਨੇ, ਉਹਨਾਂ ਦੀ ਡਿਮਾਂਡ ਸੀ ਔਰ ਉਸ ਵੀਡੀਓ ਦੇ ਵਿੱਚ ਉਹ ਲੋਕਾਂ ਤੋਂ ਡਿਮਾਂਡ ਪੁੱਛ ਰਹੇ ਸੀ ਵੀ ਇਹ ਮਾਰਕੀਟ ਕਿਹਦੇ ਨਾਮ ਤੇ ਜਿਹੜੀ ਹੋਣੀ ਚਾਹੀਦੀ ਹੈ, ਔਰ ਲੋਕ ਦੱਸ ਰਹੇ ਸੀ। ਉਹਦੇ ਵਿੱਚ ਫਿਰ ਜਦੋਂ ਲੋਕਾਂ ਨੇ ਪ੍ਰੋਪਰਲੀ ਪੂਰਾ ਦੱਸਿਆ, ਸੋ ਉਹਨਾਂ ਨੇ ਉਹ ਕਨਵੇ ਕੀਤਾ। ਪਰ ਮੈਂ ਹੈਰਾਨ ਹਾਂ ਇਸ ਗੱਲ ਤੇ ਵੀ ਜੇ ਸਿਆਸਤ ਕਰਨੀ ਹੈ, ਕੰਮ ਦੇ ਨਾਮ ਤੇ ਕਰ ਲਈਏ। ਬਾਕੀ ਇਹ ਵੀ ਮੈਂ ਬਿੱਟੂ ਜੀ ਨੂੰ ਦੱਸਣਾ ਚਾਹੁੰਦਾ ਵੀ ਜੇ ਆਮ ਆਦਮੀ ਪਾਰਟੀ ਨੂੰ ਦੇਸ਼ ਭਗਤੀ ਬਾਰੇ ਤੁਹਾਨੂੰ ਗਿਆਨ ਦੇਣ ਦੀ ਲੋੜ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ, ਜਦੋਂ ਦੀ ਪਾਰਟੀ ਹੋਂਦ ਵਿੱਚ ਆਈ ਹੈ, ਹਰ ਤੁਸੀਂ ਪੰਜਾਬ ਦੇ ਚਾਹੇ ਸਰਕਾਰੀ ਦਫ਼ਤਰਾਂ 'ਚ ਦੇਖ ਲਓ, ਚਾਹੇ ਲੀਡਰ ਸਾਹਿਬਾਨਾਂ ਦੇ ਦਫ਼ਤਰਾਂ 'ਚ ਜਾ ਕੇ ਦੇਖ ਲਓ, ਹਰ ਦਫ਼ਤਰ ਦੇ ਵਿੱਚ ਤੁਹਾਨੂੰ ਭਗਤ ਸਿੰਘ ਹੋਣਾਂ ਦੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਜਿਹੜੀਆਂ ਤਸਵੀਰਾਂ ਨਜ਼ਰ ਆਉਣਗੀਆਂ। ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਇਨਕਲਾਬ ਜਿੰਦਾਬਾਦ ਦਾ ਜਿਹੜਾ ਨਾਅਰਾ ਬੋਲਿਆ ਜਾਂਦਾ ਹੈ, ਉਹ ਵੀ ਇੱਕ ਦੇਸ਼ ਭਗਤੀ ਦੀ ਲਹਿਰ ਨੂੰ ਜਿਹੜਾ ਦਰਸਾਉਂਦਾ ਹੈ, ਅਖਵਾਉਂਦਾ ਹੈ। ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਜੇ ਸਿਆਸਤ ਕਰਨੀ ਹੈ ਤੇ ਕੰਮ ਦੇ ਨਾਮ ਤੇ ਕਰੀਏ। ਲੋਕਾਂ ਨੂੰ ਭਲੀ ਭਾਂਤ ਪਤਾ ਹੈ ਵੀ ਕਾਂਗਰਸ ਵੀ ਰਹੀ ਹੈ, ਬੀਜੇਪੀ ਵੀ ਰਹੀ ਹੈ, ਇਹਨਾਂ ਨੇ ਕਿੰਨਾ ਕੁ ਸ਼ਹੀਦਾਂ ਦਾ ਸਨਮਾਨ ਕੀਤਾ ਹੈ। ਮੈਂ ਆਪ ਦੇ ਰੂਬਰੂ ਰੱਖਣਾ ਚਾਹੁੰਦਾ, ਉਹ ਤੇ ਸਾਡੇ ਦੇਸ਼ ਭਗਤ ਸੀ ਜਿਹੜੇ ਭਗਤ ਸਿੰਘ ਜੀ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜਿਹੜੇ ਮੈਂ ਕਹਿ ਸਕਦਾ ਵੀ ਸ਼ਹੀਦ ਆਜ਼ਮ ਜਿਹੜੇ ਸਾਡੇ ਦੇਸ਼ ਦੇ ਹੋਏ ਨੇ। ਪਰ ਮੈਂ ਇੱਕ ਗੱਲ ਇਹ ਵੀ ਇਹਨਾਂ ਨੂੰ ਦਰਸਾਉਣਾ ਚਾਹੁੰਦਾ, ਜੇ ਅੱਜ ਦੇ ਸਮੇਂ ਕੋਈ ਦੇਸ਼ ਦੇ ਵਿੱਚ ਸ਼ਹੀਦੀ ਹੁੰਦੀ ਹੈ, ਕੋਈ ਸ਼ਹਾਦਤ ਦਿੰਦਾ ਹੈ, ਉਹਦੇ ਵਾਸਤੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਪ ਉਹਨਾਂ ਦੇ ਘਰ ਜਾ ਕੇ 1-1 ਕਰੋੜ ਰੁਪਈਆ ਜਿਹੜਾ ਦੇ ਕੇ ਆਉਂਦੇ ਨੇ। ਸੋ ਮੈਂ ਇਸ ਗੱਲ ਤੋਂ ਮੈਨੂੰ ਮਾਣ ਹੈ, ਮੈਂ ਉਸ ਪਾਰਟੀ ਦਾ ਸਿਪਾਹੀ ਹਾਂ। ਮੈਨੂੰ ਇਸ ਗੱਲ ਦਾ ਮਾਣ ਹੈ, ਮੈਂ ਉਸ ਪਾਰਟੀ ਦਾ ਦਿਸ਼ਾ ਨਿਰਦੇਸ਼ ਦੇ ਉੱਤੇ ਚੱਲਦਾ ਜਿਹਦੀ ਰਗ ਰਗ ਦੇ ਵਿੱਚ ਜਿਹੜੀ ਹੈ ਦੇਸ਼ ਭਗਤੀ ਭਰੀ ਹੋਈ ਹੈ। ਸੋ ਬਿੱਟੂ ਜੀ, ਲੋਕ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਨੇ। ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਤੇ ਤੁਹਾਨੂੰ ਵੀ ਕਾਂਗਰਸ ਛੱਡ ਕੇ ਬੀਜੇਪੀ 'ਚ ਜਾਣ ਦੀ ਲੋੜ ਨਾ ਪੈਂਦੀ। ਪਰ ਆਉਣ ਵਾਲੇ ਸਮੇਂ ਨੂੰ ਫੇਰ ਨਹੀਂ ਪਤਾ ਵੀ ਕਿਹਦੇ ਹੱਕ ਦੇ ਵਿੱਚ ਤੁਹਾਨੂੰ ਬੋਲਣਾ ਪਵੇ ਤੇ ਕਿਹਦੇ ਹੱਕ ਦੇ ਵਿੱਚ ਤੁਹਾਨੂੰ ਲੜਨਾ ਪਵੇ। ਸੋ ਸਾਨੂੰ ਦੇਸ਼ ਭਗਤੀ ਦੇ ਨਾਂ ਤੇ ਲੋਕਾਂ ਨੂੰ ਉਲਝਾਓ ਨਾ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਲੋਕ ਭਲੀ ਭਾਂਤ ਜਾਣਦੇ ਨੇ ਸੰਜੀਵ ਅਰੋੜਾ ਦੀ ਸ਼ਖਸੀਅਤ ਕੀ ਹੈ। ਸੰਜੀਵ ਅਰੋੜਾ ਲੁਧਿਆਣਾ ਵੈਸਟ ਦੇ ਲੋਕਾਂ ਦੇ ਇੱਕ ਆਵਾਜ਼ ਬਣ ਕੇ ਚੱਲ ਰਹੇ ਨੇ ਔਰ ਲੋਕ ਉਹਨਾਂ ਨੂੰ ਜਿੱਥੇ ਵੀ ਜਾ ਰਹੇ ਆ, ਭਰਪੂਰ ਪਿਆਰ, ਮਾਣ, ਸਤਿਕਾਰ ਜਿਹੜਾ ਉਹਨਾਂ ਨੂੰ ਮਿਲ ਰਿਹਾ। ਦਿਨ ਪ੍ਰਤੀ ਦਿਨ ਜਿਹੜੇ ਪਰਿਵਾਰ ਨੇ ਉਹਨਾਂ ਦੇ ਨਾਲ ਜਿਹੜੇ ਜੁੜਦੇ ਜਾ ਰਹੇ ਨੇ। ਸੋ ਮੈਂ ਆਪ ਜੀ ਦੇ ਮੀਡੀਆ ਕਰਮੀਆਂ ਰਾਹੀਂ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਾ ਚਾਹੁੰਦਾ ਸੀ, ਕਿਉਂਕਿ ਇਹ ਗੁੰਮਰਾਹ ਲੋਕਾਂ ਨੂੰ ਕਰਨ ਦੀਆਂ ਕੋਸ਼ਿਸ਼ਾਂ ਔਰ ਚਾਲਾਂ ਕਰ ਰਹੇ ਨੇ, ਪਰ ਲੋਕ ਜਿਹੜੇ ਨੇ ਬੜੇ ਸੁਹਿਰਦ ਨੇ, ਬੜੀ ਸੋਚ ਵੱਡੀ ਹੈ, ਉਹ ਲੋਕ ਕਦੀ ਵੀ ਗੁੰਮਰਾਹ ਨਹੀਂ ਹੋਣਗੇ।
ਸ਼ੈਰੀ ਜੀ, ravneet singh bittu ਅੱਜ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਵੀ ਐਮਐਲਏ ਪਹਿਲੀ ਇਹਨਾਂ ਕੋਲ 95 ਜੇ ਹੋਰ ਵੱਧ ਗਿਆ ਕੀ ਫਰਕ ਪੈਣਾ? ਰਾਜ ਸਭਾ ਦੀ ਕਹਿੰਦੇ ਸੀਟ ਬਚਾਓ, ਲੋਕ ਕਹਿੰਦੇ ਬੜੇ ਸਿਆਣੇ ਨੇ। ਪਹਿਲੇ ਕਹਿੰਦੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਪੰਜਾਬ ਤੋਂ, ਉਹਨਾਂ ਦੀਆਂ ਕੋਠੀਆਂ ਦੇ ਵਿੱਚ ਕਿਸੇ ਦੇ ਪੀਏ ਬੈਠੇ ਆ, ਸਿਸੋਦੀਆ ਜੀ ਬੈਠੇ ਆ, ਹੋਰ ਪਾਰਟੀ ਲੀਡਰਾਂ ਨਾਮ ਦੇ ਆ, ਕਹਿੰਦੇ ਇਹਨਾਂ ਦੇ ਕੋਲ ਕੁਰਸੀ ਚੱਕ ਕੇ
ਮੈਂ ਇੱਕ ਗੱਲ ਦੱਸਣੀ ਚਾਹੁੰਦਾ ਬਿੱਟੂ ਜੀ ਨੂੰ, ਜੇ ਅਸੀਂ 92 ਸਾਂ ਤੇ ਲੋਕਾਂ ਨੇ ਅੱਜ ਵਧਾਇਆ ਸਾਨੂੰ, ਘਟਾਇਆ ਨਹੀਂ। ਇਹ ਕੰਮਾਂ ਦੀ ਨਿਸ਼ਾਨੀ ਹੈ। ਇਹ ਕੰਮ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਆ, ਲੋਕਾਂ ਦੇ ਹਿੱਤ ਦੇ ਵਿੱਚ ਜਿਹੜੇ ਕੀਤੇ ਨੇ, ਜਿਹੜੇ ਫੈਸਲੇ ਲਏ ਨੇ ਲੋਕਾਂ ਦੇ ਹਿੱਤ ਲਈ ਲਏ ਨੇ। ਅੱਜ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਐਸਸੀ ਵਰਗ ਨੂੰ ਜਿਹੜੇ ਅੱਜ ਉਹਨਾਂ ਨੇ ਕਰਜ਼ਾ ਮਾਫ ਕੀਤਾ, ਤੁਹਾਡੇ ਸਾਹਮਣੇ ਆ, ਕਿਉਂਕਿ ਇਹ ਲੋਕ ਅੱਜ ਆਵਾਜ਼ ਬਣ ਰਹੇ ਨੇ। ਸੋ ਕਹਿਣ ਦਾ ਭਾਵ ਇਹ, ਮੈਂ ਫੇਰ ਬਿੱਟੂ ਜੀ ਨੂੰ ਇਹੋ ਗੱਲ ਕਹਿਣੀ ਚਾਹੁੰਦਾ ਵੀ ਕੰਮ ਦੀ ਰਾਜਨੀਤੀ ਤੇ ਲੋਕਾਂ ਕੋਲ ਵੋਟਾਂ ਮੰਗੋ। ਸੋ ਮੈਨੂੰ ਇਸ ਗੱਲ ਦਾ ਮਾਣ ਹੈ, ਇਹ ਵੀ ਜਿਹੜੀ ਸੀਟ ਹੈ ਵੱਡੀ ਲੀਡ ਦੇ ਨਾਲ ਜਿਹੜੀ ਹੈ ਜਿੱਤ ਕੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਦੇ ਵਿੱਚ ਜਿਹੜੇ ਲੁਧਿਆਣਾ ਵੈਸਟ ਦੇ ਲੋਕ ਜਿਹੜੇ ਪਾਉਣਗੇ ਜੀ।
ਕਹਿੰਦੇ ਜੇਕਰ ਇਹਨਾਂ ਦੀ ਰਾਜ ਸਭਾ ਦੀ ਕੁਰਸੀ ਝੱਕ ਨਾ ਹੁੰਦੀ ਤਾਂ ਫਿਰ ਵੈਸਟ ਦੇ ਵਿੱਚ ਕਿਹੜਾ ਕੋਈ ਗਰੰਟੀ ਨਹੀਂ ਹੈਗਾ ਕੋਈ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਸੰਜੀਵ ਅਰੋੜਾ ਜੀ ਆ ਉਹ ਕਿੱਥੋਂ ਦੇ ਨੇ? ਉਹ ਲੁਧਿਆਣੇ ਤੋਂ ਬਾਹਰੋਂ ਆਏ ਨੇ। ਸੋ ਕਹਿਣ ਦਾ ਭਾਵ ਇੱਕ ਗੁੰਮਰਾਹ ਕਰਦੇ ਨੇ ਲੋਕਾਂ ਨੂੰ, ਇੱਕ ਵੱਖਰਾ ਹੀ ਭਰਮ ਭੁਲੇਖਾ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਲੋਕ ਇਹਨਾਂ ਦੀਆਂ ਚਾਲਾਂ ਨੂੰ ਸਮਝਦੇ ਨੇ, ਲੋਕ ਇਹਨਾਂ ਨੂੰ ਭਲੀ ਭਾਂਤ ਜਾਣ ਚੁੱਕੇ ਨੇ। 75 ਸਾਲ ਦੇ ਰਾਜ ਭਾਗ ਇਹ ਅਕਾਲੀ, ਕਾਂਗਰਸੀ, ਬੀਜੇਪੀ ਇਹਨਾਂ ਕੋਲ ਰਹੇ ਨੇ ਔਰ ਇਹੋ ਮੁੱਦਿਆਂ ਦੀਆਂ ਗੱਲਾਂ ਕਰਦੇ ਸੀ, ਪਰ ਲੋਕ ਇਹ ਮੁੱਦਿਆਂ ਨੂੰ ਪਸੰਦ ਨਹੀਂ ਕਰਦੇ। ਲੋਕ ਕਹਿੰਦੇ ਨੇ ਵੀ ਕੰਮ ਦੀ ਰਾਜਨੀਤੀ ਕਰੋ।
ਇੱਕ ਗੱਲ ਹੋਰ ਕਹੀ ਉਹਨੇ, ਕਹਿੰਦੇ ਸੀਐਮ ਸਾਹਿਬ ਖੁਦ ਨਹੀਂ ਚਾਹੁੰਦੇ ਕਿ ਸੰਜੀਵ ਅਰੋੜਾ ਸੀਟ ਜਿੱਤਣ, ਕਿਉਂਕਿ ਪਾਵਰਾਂ ਜਿਹੜੀਆਂ ਨੇ ਫਿਰ ਦਿੱਲੀ ਵਾਲੇ।
ਇਹ ਕੌਣ ਕਹਿੰਦਾ ਹੈ? ਇਹ ਅੰਤਰਜਾਮੀ ਨੇ ਜਾਂ ਇਹਨਾਂ ਨੂੰ ਪਤਾ, ਜਾਂ ਇਹ ਆਉਣ ਵਾਲੀ ਭਵਿੱਖਬਾਣੀ ਪਹਿਲਾਂ ਹੀ ਕਰ ਲੈਂਦੇ ਨੇ, ਜਾਂ ਬੰਦੇ ਦੇ ਅੰਤਰ ਧਿਆਨ ਹੋ ਕੇ ਪੜ੍ਹ ਲੈਂਦੇ ਨੇ। ਸੋ ਕਹਿਣ ਦਾ ਭਾਵ ਮੈਂ ਤੁਹਾਨੂੰ ਫਿਰ ਇਹੋ ਗੱਲ ਕਹਿਣੀ ਚਾਹੁੰਦਾ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਪ ਜਾ ਕੇ ਸੰਜੀਵ ਅਰੋੜਾ ਜੀ ਦੇ ਹੱਕ 'ਚ ਪ੍ਰਚਾਰ ਕਰ ਰਹੇ ਨੇ। ਸੋ ਇਹ ਜਿਹੜੀਆਂ ਗੱਲਾਂ ਨੇ ਇੱਕ ਲੋਕਾਂ ਨੂੰ ਵੀ ਲੋਕਾਂ ਨੂੰ ਇੱਕ ਭਰਮ ਭੁਲੇਖਾ ਪਾਉਣ ਦੀਆਂ ਜਿਹੜੀਆਂ ਇਹਨਾਂ ਦੀਆਂ ਗੱਲਾਂ ਨੇ, ਬਿਆਨਬਾਜ਼ੀਆਂ ਹੁੰਦੀਆਂ ਨੇ। ਪਰ ਨਹੀਂ, ਮੈਂ ਇੱਕ ਗੱਲ ਕਹਿ ਸਕਦਾ, ਜੋ ਜ਼ਮੀਨ ਤੇ ਹਕੀਕਤ ਇਹ ਹੈ, ਦਿਨੋਂ ਦਿਨ ਆਮ ਆਦਮੀ ਪਾਰਟੀ ਦਾ ਪਰਿਵਾਰ ਔਰ ਗ੍ਰਾਫ ਜਿਹੜਾ ਵਧਦਾ ਹੋਇਆ ਨਜ਼ਰ ਆ ਰਿਹਾ।
ਧੰਨਵਾਦ।